ਦੂਜਿਆਂ ਨੂੰ ਖੁਸ਼ੀਆਂ ਦੇਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ ਤੁਹਾਡੇ ਅੰਦਰ ਦਰਦ ਆ ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਤੇ ਦੂਜਿਆਂ ਨੂੰ ਸਮਾਈ ਦੇ ਕੇ ਖੁਸ਼ੀਆਂ ਦੇਣੀਆਂ ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਤ ਹੁੰਦਾ ਹੈ ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾੜੀ ਸੁਭਾਉ ਦੇ ਵਿੱਚ ਪਿੰਡ ਸਮਾਉ ਦੇ ਵਿੱਚ ਸਾਡਾ ਬੇਟਾ ਪਾਲ ਮੈਂ ਤਾਂ ਇਹ ਕਹਿੰਦੀ ਹੁੰਦੀ ਆ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ ਔਰ ਆਪਣਾ ਭਰਾ ਵੀ ਨਜ਼ਰ ਆ ਜਾਏ ਔਰ ਆਪਣੀ ਕੁਤਰੀ ਨਜ਼ਰ ਆ ਜਾਏ ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਦੇ ਧੀਆ ਭੈਣਾ ਦੇ ਕੋਈ ਸਮਾਜ ਦੇ ਵਿੱਚ ਸੋਹਰੇ ਪਰ ਦੁਖੀਾਂ ਕਿਸ ਦਾ ਕਿ ਪਾਪਾ ਹੈ ਨਹੀਂ ਜਾਨਾ ਕੋਈ ਮਸਲਾ ਕੋਈ ਚਾਲਾ ਕਰਦਾ ਬਹੁਤ ਸਭ ਕੁ ਗੜਾ ਤੇ ਦਰਦ ਦੇ ਵਿੱਚ ਅਸੀਂ ਵੀ ਜੀਵਨਿਆ ਕਿ ਉਹ ਬਿਲਕੁਲ ਹੀ ਦਰਸ਼ਕਾਂ ਨੂੰ ਨਹੀਂ ਪਤਾ ਇਹ ਪਤਾ ਨਹੀਂ ਦੇਖੋ ਕਾਹ ਪਤਾ ਮੋਰੀਆਂ ਧੀਆ ਨੇ ਉਮਰ ਇੱਥੇ ਆ ਕੇ ਖੁਸ਼ੀ ਮਿਲਦੀ ਆ ਇਹ ਵੀਰ ਜਿਹੜਾ ਹੈਗਾ ਭਰਾ ਜਿਹੜਾ ਬਾਪ ਵਰਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ ਸਭ ਨੂੰ ਕੁਲਾਵੇ ਚ ਲੱਗਦਾ ਹੈ ਸਭ ਦੇ ਦਰਦ ਆਪ ਅੰਦਰ ਸਹਿਣ ਲਗਾ ਉਹਦੇ ਅੰਦਰ ਕਿੰਨਾ ਦਰਦ ਆ ਇਹ ਮੈਂ ਦੇਖਦੀ ਹੁੰਦੀ ਆ ਕਿਉਂਕਿ ਜਦੋਂ ਛੋਟਾ ਸੀ ਉਹ ਜੋ ਬਾਹਰ ਸਿਸਟਰ ਸਾਥ ਚੀਜ਼ਾ ਹੋਣੀ ਸੀ ਅੱਗੇ ਕਰਦਾ ਉਹ ਮਾਂ ਦੀ ਜਿਹੜੀ ਮਮਤਾ ਉਹ ਤੁਹਾਡੇ ਸਾਰਿਆਂ ਧੀਆਂ ਪੇੜਾ ਜਿੰਨੀਆਂ ਵੀ ਹੁੰਦੀਆਂ ਉਹਨਾਂ ਦੇ ਵਿੱਚੋਂ ਲੱਭਤਾ ਆਇਆ ਸੋ ਉਹੀ ਆ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ ਦੂਜਿਆਂ ਨੂੰ ਤੁਸੀਂ ਕਲਾਰ ਵਿੱਚ ਲੈਣਾ ਭੜ ਕੇ ਝੋਲੀਆਂ ਭੇਜਣੀਆਂ ਇਹ ਕਿਸੇ ਲੱਭ ਜਿਹਨੀਆਂ ਕੋ ਰੂਹਾ ਰੱਬ ਭੇਜਦਾ ਹੈ ਤੇ ਰੱਬੀ ਰੂਹਾ ਜਿਹੜੀਆਂ ਰੱਬ ਗਿਆ ਬਖਸ਼ੀਆਂ ਹੋਈਆਂ ਰੂਹਾ ਹੁੰਦੀਆਂ ਨੇ ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ ਸੋ ਰਾਜੇ ਮੈਂ ਤੇ ਆਈਆਂ ਤੇ ਮੇਰੇ ਵੀ ਚਿਹਰੇ ਤੇ ਖੁਸ਼ੀਆਂ ਕਿੰਨਾ ਵੇੜਾ ਭਰਿਆ ਪਿਆ ਥੀਆਂ ਭੈਣਾਂ ਦੇ ਨਾਲ ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ ਸਭ ਦੇ ਚਿਹਰੇ ਤੇ ਖੁਸ਼ੀਆਂ ਨੇ ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਆ ਸੱਚੇ ਪਾਤਸ਼ਾਹ ਤੇਰੇ ਵੇੜ ਨੂੰ ਇੰਨੀ ਭਰਿਆ ਰੱਖੇ ਔਰ ਤੂੰ ਹਮੇਸ਼ਾ ਇੱਥੇ ਕਰਮ ਕਰਦਾ ਰਹੇ ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰਕੀਅਤ ਕਰੇ ਜਿਹੜੀਆਂ ਦੁਖੀ ਹਿੰਦੇ ਵਾਲੀਆਂ ਮਾਵਾਂ ਧੀਆ ਭੈਣਾਂ ਨੇ ਉਹਨਾਂ ਦੇ ਹਿਰਦਿਆਂ ਹੋਵੇਸ਼ਾ ਖਾਰ ਕੇ ਭੇਜੇ ਉਹਨਾਂ ਦੇ ਝੋਲੀਆਂ ਭਰ ਕੇ ਭੇਜੇ ਉਹਨਾਂ ਨੂੰ ਅਸ਼ੀਰਵਾਦ ਦੇ ਕੇ ਭੇਜੇ ਜਿੰਨ ਜਹਾਜ ਅਸੀਂ ਪੁੱਛ ਸਕਦੇ ਹਾਂ ਜੀ ਹੋਰ ਬਹੁਤ ਦਾ ਇਹ ਇੱਕ ਵੱਡਾ ਦਿਨ ਹੈਗਾ ਕਿ ਢੈਂਜੀ ਆਈ ਨੂੰ ਇਹਨਾਂ ਦੇ ਔਰ ਨਾਣੀ ਸਾਰਾ ਰੇਡਾ ਭਾੜਿਆ ਕਿੰਨਾ ਚਾ ਹੈ ਸਾਰਿਆਂ ਨੂੰ ਇਹਨਾਂ ਨੂੰ ਮਿਲਣ ਦਾ ਇਹਨਾਂ ਨੂੰ ਦੇਖਣ ਦਾ ਸੋ ਮੈਥਿਓ ਆਰਗੇਨਾਈਜ਼ਰ ਜੀ ਆਪਾਂ ਸਭ ਨਾਲ ਜੀ ਨੋਰੀ ਨੂੰ ਆਈ ਨੂੰ

ओके तो ऊपर तो कोई गल मेरे तो ना ही रहता कहती है, है नहीं पर फिर भी मैं कहूँगी कि असं सारे जाने रल के जिम्मे मर्जी ऑर्गेनाइज करते हैं लेकिन मोटिव यही है यही चक्की फिर यही सारा कुछ करता है सू झक के यही लिया ठीक है ना इस करके सारा के लै गए सारा काम पालस होंगे और कल शेर है देखो कि नहीं सारे व्डे वे फंक्शन ऑर्गेनाइज करते हैं बैड ऑर्गेनाइज है दिया

कि ने है, कि मैं करता है हर सलाह करता है, हर है करता नहीं है कुछ। so, बहुं, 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 दागी दागी। है, कुछ ना, करना तो ये नहीं सारा बहुत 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 आए हो, सारे की वाइगुरु जी तुम सुकून देंगे, तेरे देखिए प्यारियाली ਅੱਗੇ ਆ ਜੀ ਲੋ ਅੱਗੇ ਆ ਜੀ ਅੱਗੇ ਆ ਜੀ ਕਿ ਅਜੇ ਹੁਣ ਇਹ ਇਹ ਹੁਣੇ ਦਾ ਦੂਰੀ ਇੰਨੀਆ ਲੋ ਬੇਟਾ ਸਾਰੀਆਂ ਬੁਸ਼ੀਆਂ ਬਣਨ ਦੀ ਕੋਸ਼ਿਸ਼ ਕਰਦੇ ਐ ਐ ਤੇ ਆ ਗਈ ਕਿਉਂਕਿ ਨਾਂ ਕੁਝਿਆ ਸਭ ਸੁਸਾਨ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ ਪਰ ਅਜੇ ਹੋਕਿਆਂ ਤੇ ਆ ਕੇ ਥੋੜਾ ਜਾ ਤਦ ਤੋਂ ਪਰੇ ਹੋ ਕੇ ਤਦ ਤੋਂ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ ਪਰ ਫਿਰ ਵੀ ਇੱਥੇ ਆ ਕੇ ਥੋੜਾ ਸਤਿ ਮਿਲਦਾ ਹੈ। ਬੱਚਾ ਉਹ ਕੋਸ਼ਿਸ਼ ਕਰ ਰਿਹਾ ਹੈ ਕਿ ਇਹਨੇ ਅਲੋਪ ਹੋ ਰਹੀਆਂ। ਕਿੰਨੀਆਂ। ਮੈਂ ਬੋਲ ਸਮੇਤੋ ਦੇਖ ਨਹੀਂ ਆ ਰਹੀ ਇਸੇ ਪਰ ਮੈਂ ਇਹਦੇ ਨਾਲ ਜਲਦ ਹੀ ਹੋ ਰਹੀਆਂ। ਮੇਰਾ ਪ੍ਰਵਾਹ ਸਾਰਾ ਇਹ ਸੰਗਤ ਦੇ ਤੋਂ ਵੀ ਕੋਸ਼ਿਸ਼ ਕਰਦਾ ਹੈ। ਮਾਤਮੈ ਨੂੰ ਚੜ੍ਹਦੀ ਕਲਾ ਵਿੱਚ ਤੇ ਐਸੀ ਤਰ੍ਹਾਂ ਕਿ ਦੇ ਮੇਲੇ ਵਿੱਚ ਮੇਲੇ ਲੱਗਦੇ ਰਹਿਣ ਤੇ ਸਮਾਗਮ ਕਰਨਾ ਹੈ ਇਹ ਸਾਡੇ ਵਰਗੀਆਂ ਬੁਢਾ ਰਹਿਣਾ ਮਾਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲਦਾ ਹੈ ਤੇ ਆਪ ਮੈਂ ਕਹਿੰਦਾ ਹਾਂ ਬਾਹਰ ਵਿੱਚ ਦਾ ਮਹੌਤ ਕੋਟਨ ਵਰਗਾ ਦਿਨ ਮਾਤਮੈ ਨੂੰ ਕਰਦੇ ਪਾਉਂਦੇ ਖੁਸ਼ੀ ਰੌਸ਼ਨੀ ਉਹ ਵੀ ਆਪੇ ਇੱਕ ਮਿੰਟ ਬਲਾਉ ਭਾਵੇਂ ਬੁਲਾਇਆ ਹਜ਼ਰੂਤ ਆਏ ਹੈ ਆਪ ਕੌਣ ਕਰਦੇ ਮਾਤਾ ਜੀ ਤੋਂ ਜੀ ਆਪਨਾ ਪਿੰਡ ਐ ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ ਤੇ ਕਿਹਕਿਆ ਦਾ ਰਿਸ਼ਤਾ ਵੀ ਹੈ ਅਸੀਂ ਹਰ ਕੋਸ਼ਿਸ਼ ਕੀਤੀ ਹੈ ਹਰ ਸਮਾਂ ਵੀ ਸਾਡਾ ਸਾਡੇ ਪਿਆਰੇ ਵੀ ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਚ ਜਨਮਤੱਕ ਭੁੱਲ ਨਹੀਂ ਸਕਦੇ ਸਾਡਾ ਵੀ ਸੁਖਦੇਵ ਸਿੰਘ ਸੇਤੂ ਸੇਤੂ ਮੁਸੇਵਾਲਾ ਅਸੀਂ ਹਰ चीज ਸਾਡੀ ਉਹਨਾਂ ਨੂੰ ਸਮਰਪਿਤ ਹੈ ਕੋਸ਼ਿਸ਼ ਕਰਦੇ ਹੁੰਦੇ ਆ ਅਸੀਂ ਵੀਰ ਜੀ ਐਨਾ ਪ੍ਰਯੋਗਦਾਨ ਪਾਈ ਹੈ ਸਾਡੀ ਮਾਂ ਨੂੰ ਜਿੰਨੀ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ ਅਸੀਂ ਸਿੱਧੋ ਤਵਾਰ ਨਹੀਂ ਸਕਦੇ ਕਦੇ ਵੀ ਨਹੀਂ ਸਕਦੇ ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਚੱਲ ਹੁਣਾ ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੀ ਮੋਸ਼ਨਲ ਹੋ ਜਾਂਦੇ ਹਾਂ ਉਹ ਵੀ ਅੰਦਰੋਂ ਮੇਰਾ ਜੇਕਰ ਜਿਹੜਾ ਉਹ ਰੋ ਰਿਹਾ ਪਰਿਵਾਰ ਸਮਾਜ ਦੇ ਵਿੱਚ ਆਉਣਾ ਹੁੰਦਾ ਸਮਾਜ ਦੇ ਵਿੱਚ ਵੇਚਣਾ ਹੁੰਦਾ ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨਿਭਰੇ ਚੜਤਾ ਹੁੰਦਾ ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ ਸੋ ਅੱਜ ਅਸੀਂ ਮਾਤਾ ਜੀ ਨੂੰ ਲੋਰੀ ਦਾ ਤਿਹਾਰ ਹਰ ਸਾਲ ਆਪ ਕਿਹਨੂੰ ਲੋਰੀ ਦੇ ਗਿਆਂ ਸਮਾ ਦੇ ਵਿੱਚ ਕਿਵੇਂ ਤਿਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿੰਨਾ ਟੁੱਟੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਤਨਾ ਕਿਤੋਂ ਅਦੂਰੀਆਂ ਨੇ ਗੱਲਾਂ ਮੀਰੀ ਗਰੀਬੀ ਸੌਤਾ ਦੌਲਤਾ ਦੀ ਨਹੀਂ ਨਹੀਂਦੀ ਪਰ ਰੋਦੀ ਹੁੰਦੀ ਹੈ ਇਤਨੇ ਕਿਤੇ ਅਜ਼ੀਦੋ ਸਾਰੀ ਟੁੱਟੇ ਹੋਏ ਕਮਾਂਚ ਤੇ ਇਕੱਠੇ ਹੋ ਗਏ ਆ ਇਹ ਸਾਡੇ ਤਿਹਾਰ ਸਾਡੇ ਨਾਲ ਰੋਏ ਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੇ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਜਿਹੜੇ ਅਸੀਂ ਬੰਦ ਮੁਨਿਆਤੀਆਂ ਦਾ ਮੇਲਾ ਰੰਭ ਕਰਿਆ ਪਿੰਡ ਸੁਹਾਉਂਦੀਆਂ ਪਿਆ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਮਨਿਆ ਬਿਲਡ ਆਪਿੰਡ ਲੈ ਵਿੱਚ ਦਿਨਾਂ ਲੱਗ ਗੀਆਂ ਅਸੀਂ ਲੋਲੀ ਸੀ ਜਿਹੜੀ ਇਹ ਵੀ ਬਠੀ ਦਿਲ ਦੇ ਨੇੜੇ ਆ ਉਹਨਾਂ ਪਹਿਨਾਂ ਕੱਤਾ ਜਿਹਨਾਂ ਦੇ ਭਰਾ ਦਰ ਜਾਂਦੇ ਨੇ ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਜਿਗਰ ਦੇ ਟੁਕੜੀ ਟੁਕੜ ਜਾਂਦੇ ਨੇ ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇ ਦਿੱਤੇ ਲਈ ਉਹਨਾਂ ਨੂੰ ਸਤਿਕਾਰ ਦੇ ਦਿੱਤੀ ਰਹੀਏ ਸੀ ਇਹਨਾਂ ਤਿਹਾਰਾਂ ਨੂੰ ਮੋਰ ਸਵੀਰ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋਸਾਇਟੀ ਤਮੰਨਾ ਸੀ ਬੀਰਸ ਤੋਂ ਵੀ ਤਮੰਨਾ ਸੀ ਹੋ ਜਾਂਦੀ ਕਿ ਮੇਰੇ ਨਾਲ ਗੱਲ ਹੋਈ ਸੀ ਕਬਾਰ ਮੈਨੂੰ ਬੜਾ